ਉਸਨੂੰ ਅੱਧਾ ਟੋਕਰੀ ਪਾਉਣਾ ਪਾਪੇ, ਜ਼ਿਆਦਾ ਨਹੀਂ ਪਾਣੇ।
ਕਿਹੜੀ ਨੂੰ?
ਪਰਲੀ ਨੂੰ।
ਕਿਉਂ?
ਅੱਧਾ ਅੱਧਾ ਮੈਂ ਪਹਿਲਾਂ ਪਾ ਦਿਆ।
ਉਹ ਪਾ ਦੇ ਤੂੰ ਇੱਕ ਟੋਕਰਾ।
ਥੋੜੇ ਜਿਹੇ ਪਾਣੇ।
ਪਾ ਦੇ ਸਾਰੇ, ਤਾਂ ਹੀ ਦੁੱਧ ਦਿੰਦੀ ਆ ਹੈ।
ਜੇ ਟੋਕਰੇ ਭਰ ਭਰ ਕੇ ਕੱਖ ਪਾਏਂਗੇ ਤਾਂ ਹੀ ਬਾਲਟੀਆਂ ਭਰ ਭਰ ਕੇ ਦੁੱਧ ਦੇਂਗੀਆਂ ਉਹ।
ਰੋਟੀ ਚਾਰ ਦੀ ਜਗ੍ਹਾ ਅੱਠ ਲਾ ਦੇਂਗੀ।
ਦੇਖੀ 10 ਬਰਸੀਨ ਵੀ ਮੈਸਾਂ ਕੀ ਮੁੱਕ ਗਈ।
ਕਿਆ ਹੋ ਗਈ?
ਚਲੋ ਹੋਰ ਵੱਢ ਕੇ ਲਿਆਈਏ ਬਰਸੀਨ।
ਜੇ ਲਿਆ ਵੱਢ ਕੇ।
ਮੇਰਾ ਹੱਥ ਦੁਖਦਾ ਏ ਜੀ।
ਮੇਰਾ ਵੀ ਦੁਖ ਰਿਹਾ।
ਦਿਖਾਈ ਕਿਹੜਾ ਹੱਥ ਦੁਖ ਰਿਹਾ?
ਦੋਨੋਂ ਦੁਖ ਰਹੇ।
ਝੂਠਾ ਇੱਕ ਨੰਬਰ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਵੈਸੇ ਮੇਰਾ ਹੱਥ ਵੀ ਕਾਫੀ ਹੱਦ ਤੱਕ ਠੀਕ ਹੈ। ਮੈਨੂੰ ਕਈ ਭੈਣਾਂ ਨੇ ਸੁਜੈਸ਼ਨ ਦਿੱਤਾ ਸੀਗਾ, ਕਮੈਂਟ ਕਰੇ ਭੈਣਾਂ ਨੇ ਵੀ, ਵੀਰਾਂ ਨੇ ਵੀ, ਤੁਸੀਂ ਹਲਵਾਈ ਤੋਂ ਦਵਾਈ ਲਿਆਓ। ਵੀ ਅਸੀਂ ਕੱਲ੍ਹ ਦੇ ਹਲਵਾਈ ਤੋਂ ਦਵਾਈ ਪੁੱਛਦੇ ਫਿਰਦੇ ਆਂ, ਸਾਨੂੰ ਹਲਵਾਈ ਤੋਂ ਦਵਾਈ ਨਹੀਂ ਮਿਲੀ। ਇਹ ਆਪਾਂ ਇੱਕ ਟਿਊਬ ਲਿਆਂਦੀ ਸੀਗੀ ਜਲੇ ਤੇ ਲਾਉਣ ਵਾਲੀ। ਇਹ ਟਿਊਬ ਨਾ ਹੁੰਦੀ ਤਾਂ ਵਾਈਟ ਹੈ, ਹਨਾ, ਲਾਉਣ ਨਾਲ ਨਾ ਇਦਾਂ ਕਾਲੀ ਕਾਲੀ ਜਿਹੀ ਹੋ ਜਾਂਦੀ ਹੈ, ਪਤਾ ਨਹੀਂ ਕਾਹ ਤੋਂ। ਪਰ ਹੁਣ ਹੱਥ ਦੁਖਣ ਲੱਗ ਜਾਂਦਾ, ਟਿਊਬ ਲਾਉਂਦੇ ਆ ਉਦੋਂ ਵੀ ਇੱਕਦਮ ਲੜਦੀ ਜੀ ਇਹ। ਇਹ ਅਕੜੇਵਾਂ ਜਿਹਾ ਹੋਇਆ ਪਿਆ ਹੱਥ ਨੂੰ, ਪਤਾ ਨਹੀਂ ਕਾਹ ਤੋਂ। ਤੇ ਉੱਥੋਂ ਮੰਮੀ ਨਾਲ ਨੇ ਵੀ ਜੋਗੀਪੁਰ ਤੋਂ ਹਨਾ ਜਲੇ ਦੀ ਦਵਾਈ ਬਣਵਾਈ ਸੀਗੀ, ਮਾਮਾ ਜੀ ਨੂੰ ਦੇਣਗੇ ਅੱਜ ਉਹ, ਫਿਰ ਸ਼ਾਮ ਤੱਕ ਆ ਜੂਗੀ। ਸਰਦਾਰ ਜੀ ਕਹਿੰਦੇ ਤੂੰ ਦਵਾਈਆਂ ਹੀ ਬਦਲੀ ਜਾਊਂਗੀ। ਪਰ ਇੱਕ ਵਾਰ ਤਾਂ ਨਾ ਜਦੋਂ ਮੇਰੇ ਹੱਥ ਪ੍ਰੈਸ ਨਾਲ ਜਲਿਆ ਸੀਗਾ ਨਾ, ਮੈਨੂੰ 2 ਘੰਟੇ ਦਾ ਨਾ ਫੀਲ ਹੀ ਨਹੀਂ ਹੋਇਆ ਵੀ ਮੇਰੇ ਹੱਥ ਨੂੰ ਕੁਛ ਹੋਇਆ ਵੀ, ਮਤਲਬ ਕਿ ਜਾਂ ਤੱਤਾ ਘੋਲ ਲਾ ਲਓ ਜਾਂ ਕੁਛ ਵੀ ਕਹਿ ਲਓ ਹਨਾ। ਮੈਂ ਹੀ ਫਟਾਫਟ ਰੋਟੀ ਵੀ ਬਣਾਤੀ, ਭਾਂਡੇ ਵੀ ਮਾਂਜਤੇ, ਕੋਲਗੇਟ ਤਾਂ ਚਲੋ ਲਾ ਲਏ ਸੀਗੇ, ਇੱਕ ਵਾਰੀ ਲੱਗਿਆ ਹਨਾ ਵੀ ਗਰਮ ਗਰਮ ਜਾ, ਉਹ ਤੋਂ ਬਾਅਦ ਚ ਨਹੀਂ ਕੁਛ ਵੀ ਫੀਲ ਹੋਇਆ। ਉਸ ਤੋਂ ਬਾਅਦ ਚ ਫੇਰ ਅਕੜੇਵਾਂ ਹੋ ਕੇ ਮੈਨੂੰ ਫੇਰ ਬੁਖਾਰ ਚੜਿਆ। ਤੇ ਅੱਜ ਆਪਾਂ ਨੇ ਸਬਜ਼ੀ ਕੋਈ ਬਣਾਈ ਨਹੀਂ, ਆਪਾਂ ਨੇ ਸਬਜ਼ੀਆਂ ਕੱਲ੍ਹ ਦੋ ਬਣਾ ਲਈਆਂ ਸੀਗੀਆਂ, ਰੋਟੀ ਪਾਣੀ ਬਣਾ ਲਿਆ ਸੀਗਾ। ਇਹ ਹੱਥ ਨਾ ਇਕੱਠਾ ਕਰਨ ਨਾਲ ਦੁਖਦਾ ਹੈ। ਪਾਪਾ ਜੀ ਕਹਿੰਦੇ ਅਚਾਰ ਪਾਣਾ ਹੈ ਗਾਜਰ ਦਾ ਤੇ ਸ਼ਲਗਮ ਦਾ। ਸ਼ਲਗਮ ਪਾਪਾ ਜੀ ਨੇ ਚੀਰਤੇ ਸੀਗੇ ਸਵੇਰੇ, ਤੇ ਹੁਣ ਕਹਿੰਦੇ ਮੈਨੂੰ ਗਾਜਰਾਂ ਛਿੱਲਣ ਵਾਸਤੇ ਵੀ ਉਹ ਦੇ ਦਿਓ, ਵੀ ਮੈਂ ਗਾਜਰਾਂ ਛਿੱਲ ਦਿੰਦਾ, ਚੀਰ ਦਿੰਦਾ। ਮੈਂ ਕਿਹਾ ਚੱਲ ਕੋਈ ਨਹੀਂ।
ਗਾਜਰਾਂ ਉਹ ਕੱਦੂਕਸ ਕਰਨੀ।
ਫਿਰ ਲਿਆਉਣ ਦੋ।
ਮੈਨੂੰ ਪਤਾ ਨਹੀਂ ਕਿੱਥੇ ਮਿਲਦਾ।
Online order.
Online ਨਹੀਂ ਮੰਗਾਣੀ। ਹਾਂ ਪਾਪੀ।
ਦੇਖਾਂ ਕਹੇਗਾ।
ਕੋਈ ਨਹੀਂ, ਦੇਖ ਲੈਂਗੇ।
ਭਈਆ ਵੀ ਪਸੰਦ ਕਰਕੇ ਰੱਖਣਾ ਹੈ।
ਨੂੰ ਆਣ ਦੇ ਨਾ, ਉਹਨੂੰ ਵੀ ਸਿਰ ਦਰਦ ਦੀ ਲਾਵਾਂ, ਆਪੇ ਦੇਖ ਲਾਵਾਂ।
ਲੋ ਜੀ, ਹੁਣ ਪਾ ਦੇਣੇ ਮੱਝਾਂ ਨੂੰ ਕੱਖ, ਉਸ ਤੋਂ ਬਾਅਦ ਚ ਆਪਾਂ ਛਿੱਲਾਂਗੇ ਗਾਜਰਾਂ ਜਾ ਕੇ, ਠੀਕ ਹੈ। ਐ ਕਰਦੀ ਮੈਂ ਛਿੱਲ ਦਿੰਨੀ ਹਾਂ, ਮੈਂ ਚੀਰ ਦਿਓ। ਚਲੋ ਆ ਚਲੀਏ। ਹਵਾ ਬਹੁਤ ਠੰਡੀ ਚੱਲ ਰਹੀ ਹੈ ਬਈ।
ਮਤਲਬ ਕਿ ਠੰਡ ਵੀ ਹੈ, ਗਰਮੀ ਵੀ ਹੈ, ਕੀ ਕਰੀਏ। ਹਾਂ, ਨਾਲੇ ਹੈਗੀ ਜੀ ਅੱਜ ਬਸੰਤ ਪੰਚਮੀ। ਮੇਰੀ ਆਲ YouTube family ਨੂੰ ਜੀ ਹੈਪੀ ਬਸੰਤ ਪੰਚਮੀ। ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਆਹ ਕੜਾਹੀ ਵਿੱਚ ਪਾਪਾ ਜੀ ਘੀ ਗਰਮ ਕਰੇ ਦਾ, ਇੰਨੀ ਛੇਤੀ ਘੀ ਗਰਮ ਕਰਤਾ 10-15 ਮਿੰਟ ਕੇ ਵਿੱਚ। ਤੁਸੀਂ ਤਾਂ ਗਾਜਰਾਂ ਖਾਣ ਲੱਗ ਗਏ ਪਹਿਲਾਂ, ਅਚਾਰ ਕਿਆ ਪਾਉਂਗੇ ਆਪਾਂ ਫਿਰ? ਕੀ ਕਹਿ ਰਹੇ?
ਗਜਰੇਲਾ ਬਣਾਉਣਾ।
ਗਾਜਰਾਂ ਕੌਣ ਕੱਦੂਕਸ ਕਰੇਗਾ ਫਿਰ?
मैंने अमरूद लाया, मैं देखता हूँ।
ਐਂ ਕਰੋ, ਤੁਸੀਂ ਚੀਰ ਦਿਓ, ਛਿੱਲ ਮੈਂ ਦਵਾਂ, ਠੀਕ ਹੈ? ਮੈਨੂੰ ਚੀਰਨੀਆਂ ਔਖੀਆਂ ਲੱਗਣੀਆਂ। ਐ ਇੱਧਰ ਫੜ ਕੇ ਹੱਥਾਂ ਨਾਲ ਛਿੱਲੀ ਜਾਵਾਂ। ਧੋ ਤਾਂ ਦੇਈ ਮੈਂ ਗਜਰੇਲਾ ਬਣਾਉਣ ਲੱਗ ਗਏ ਜੀ ਫਿਰ ਤਾਂ ਕੱਦੂਕਸ ਕਿਸ ਤਰ੍ਹਾਂ ਕਰੋਗੇ? ਜ਼ਿਆਦਾ ਫਿਰ ਤਾਂ ਮੈਂ ਕੱਦੂਕਸ ਕਰ ਦਿਓ।
ਅਮਰੂਦ ਲਾਇਆ ਮੈਂ। ਪੱਤਾ ਹਰਾ ਹੀ ਪਿਆ। ਹਰੀ ਇਹ ਟਾਹਣੀ, ਪੱਤਾ ਕੋਈ ਨਹੀਂ ਹੈ।
ਪੱਤੇ ਤਾਂ ਪਹਿਲਾਂ ਵੀ ਨਹੀਂ ਤੇ ਹੋਗੇ।
ਆਪਾਂ ਕੱਲ ਲਾਇਆ, ਪਰਸੋਂ। ਗਜਰੇਲਾ ਬਣਾ ਲਈ।
ਗਾਜਰਾਂ ਕੱਦੂਕਸ ਕਰਨ ਵਾਲਾ ਬੰਦਾ ਤਾਂ ਫੱਟੜ ਹੋਇਆ ਵਾ।
ਕੌਣ ਕਰਾ? ਪਾਪਾ ਕਰ ਦੇਗਾ।
ਪਾਪਾ ਜੀ, ਲੰਬੀਆਂ ਲੰਬੀਆਂ ਚੀਰਨੀਆਂ।
ਲੰਬੀਆਂ ਬਹੁਤ ਹੈ।
ਅੱਛਾ ਠੀਕ ਹੈ, ਦੂਸਰੇ ਤਰ੍ਹਾਂ ਚੀਰਨੇ ਕਰਕੇ। ਆ ਉੱਪਰ ਤੇ ਆ ਵੀ ਵੱਢ ਦੇ, ਮੇਰੇ ਤੇ ਵੱਢ ਨਹੀਂ। ਜਾਓ ਲਿਆਓ ਇੱਕ ਚਾਕੂ ਹੋਰ ਚੱਕ ਕੇ ਛੇਤੀ।
ਮੈਨੂੰ ਚੀਰਨੀ ਨਹੀਂ ਆਉਂਦੀ, ਮੈਨੂੰ ਖਾਣੀ ਆ ਬਸ।
ਕਿੱਡਾ ਖਰਾਬ ਹੈ।
ਆਇਰਨ ਵਧਾ।
ਫਿਰ ਐਂ ਵਧਾ ਲਈ ਆਇਰਨ। ਅਚਾਰ ਕਾਹਨੂੰ ਖਾਣਾ? ਉਹ ਕਰ ਦੋ ਸਿਲੰਡਰ ਨੂੰ ਠੀਕ ਉਹਨੂੰ।
ਠੀਕ ਹੈ।
ਨਾ ਨਾ, ਸਿਲੰਡਰ ਨੂੰ ਕਹਿ ਰਹੀ ਆ ਦੇ। ਐਂ ਗਾਜਰ ਫੜਦੇ ਵੀ ਹੱਥ ਦੁਖਾ ਰਿਹਾ ਹੁਣ ਵਿੱਚ ਉਹ ਹੋ ਗਈ। ਯਾਰ ਮੈਨੂੰ ਐਂ ਲੱਗ ਰਿਹਾ ਕਿਤੇ ਪੀਕ ਤਾਂ ਨਹੀਂ ਪੈ ਜੇਗੀ ਕਿ ਵਿੱਚ।
ਹੈਗੀ, ਦੱਬ ਕੇ ਕਰ ਦੇਗੀ, ਜਿਸ ਤਰ੍ਹਾਂ ਮੇਰੀ ਉਂਗਲੀ ਮੇਰੀ।
ਫਿਰ ਕੰਮ ਹੋਰ ਵੱਧ ਜਾਣਾ।
ਬਹਿ ਜਾਓ।
ਪੈਂਦੀ ਨਹੀਂ ਹੈ।
10 ਤਾਂ ਹਲਵਾਈਆਂ ਨੂੰ ਫੋਨ ਕਰ ਕਰਕੇ ਪੁੱਛ ਲਿਆ ਵੀ ਭਾਈ ਜਲੇਬੀ ਕੀ ਦਵਾਈ।
ਓਹੋ, ਮੇਰੇ ਕੋਲ ਯਾਦ ਨਹੀਂ ਰਹੀ। ਪਤਾ ਕਿਆ ਕਰੋ, ਤੁਸੀਂ ਸਰਹੰਦ ਜਾਓ, ਸਰਹੰਦ ਟੱਪ ਕੇ ਇੱਧਰਲੇ ਪਾਸੇ ਫੈਕਟਰੀ ਹੈ, ਉੱਥੇ ਜਲੇਬੀ ਕੀ ਟਿਊਬ ਦੇ ਹੈ, ਵਰਦਾਨ ਹੈ।
ਫੇਰ ਦੱਸ।
ਕਿਹੜੇ ਪਾਸੇ ਟੱਪ ਗਿਆ?
ਸਰਹੰਦ ਤੱਕ।
ਨਹੀਂ, ਗਾਜਰ ਰੱਦੀ ਕਾ।
ਫੈਕਟਰੀ ਜੀ ਹੈ ਉਸਕੀ।
ਉਹ ਪਾਪਾ ਦੇ ਲੈ ਲਓ ਚੀਰ।
ਹਾਂ।
ਇੰਡਸਟਰੀ ਏਰੀਆ ਬਣਿਆ ਵਾ, ਮੈਂ ਗਿਆ ਵਾ ਉੱਥੇ।
ਹੂੰ।
ਆਹ ਵੱਢ ਦੇ ਕਰੋ ਪਿੱਛੇ ਦੇ ਨੈਣਾ ਜਿਹਾ।
ਡਾਕਟਰੀ ਇਲਾਜ ਠੀਕ ਹੈ।
ਨਾ ਨਾ, ਉਹ ਡਾਕਟਰੀ ਦਾ ਟਿਊਬ ਤੇ ਇਹ ਵਰਦਾਨ ਹੈ ਉੱਥੇ ਜਦ।
ਜਾਓ ਗੈਸ ਖੋਲ ਕੇ ਲਿਆਓ, ਉਹਨੂੰ ਕਰੋ ਠੀਕ। ਉਹ ਸਪਰੇਅ ਨਾਲ ਕੋਈ ਜਰਦੀ ਸਬਜ਼ੀ ਚ।
ਇੱਧਰ ਹੀ ਰੱਖੀ ਆ ਉੱਪਰ ਜੀ ਨੇ।
ਆ ਦੇਖਾ ਉਹ ਹੱਲਣ ਦਾ।
ਇਹ ਨੀਲੀ ਹੋਈ ਉਂਗਲੀ ਕਾਲੀ ਹੈ।
ਇਹ ਜੀ ਹੋਈ ਹੈ।
ਨੀਲੀ ਕਾਲੀ। ਉਹ ਵੀ ਜਾਏਗੀ ਠੀਕ ਆ।
ਮੈਂ ਤਾਂ ਐ ਹੈਰਾਨ ਹੈ ਵੀ ਇਹ ਦਵਾਈ ਲਾਈ ਚਿੱਟੀ ਦੀ ਕਾਲੀ ਕਿਸ ਤਰ੍ਹਾਂ ਹੋ ਗਈ ਆਹ।
ਫੋਨ ਮਾਰ ਡਾਕਟਰ ਨੂੰ।
ਕਿਹੜੇ ਫੋਨ?
ਦੇਖਾ। ਮਿੱਟੀ ਹੈ।
ਮਿੱਟੀ ਨਹੀਂ ਹੈ ਦਵਾਈ। ਪਹਿਲਾਂ ਤਾਂ ਮੈਨੂੰ ਸਵੇਰੇ ਤਾਂ ਐ ਹੋ ਗਿਆ ਵੀ ਮੈਂ ਉਦੋਂ ਹੀ ਪਤੰਗ ਦੀ ਡੋਰ ਇਕੱਠੀ ਕਰੀ ਤੀ ਵੀ ਉਹ ਗਰਦ ਪੈ ਗਈ ਹੁਣ।
ਹੂੰ।
ਹੁਣ ਤਾਂ ਮੈਂ ਨਹਾ ਕੇ ਲਾਈ ਹੈ, ਕੋਈ ਦਵਾਈ ਕੋਈ ਗਰਦ ਕੋਈ ਕੰਮ ਨਹੀਂ ਕਰਿਆ ਗਰਦ ਦਾ। 15-20 ਮਿੰਟ ਬਾਅਦ ਇਹੋ ਜਿਹੀ ਹੋ ਗਈ ਕਾਲੀ ਕਾਲੀ ਜਿਹੀ। ਆ ਦੇ ਲੈ ਦੱਸ ਹੈ। ਹਮੇ ਗਾਜਰਾਂ ਛਿੱਲ ਰਹੇ ਅਚਾਰ ਪਾਣੇ ਵਾਸਤੇ। ਆ ਲੈ ਲੈ, ਆ ਲੈ ਲੈ, ਛੱਡ ਦੇ ਉਹ।
ਪਤਲੀ ਹੈ।
ਹਾਂ,
ਉਹ ਇੱਕ ਹੀ ਉਹ ਹੈ ਪਤਲੀ।
ਉਸ ਤੇ ਪਤਲੀ ਭਾਵ ਹੈ।
ਉਹ ਸਾਰੀ ਖਾਊਂਗਾ।
ਉਹ ਕਰੋ ਇਹਨਾਂ ਨੂੰ ਜਿਹੜੀ ਆਹ ਕਿਆਰੀਆਂ ਨਾ ਸਾਰੀਆਂ ਇਹਨਾਂ ਨੂੰ ਕਿਆਰੀਆਂ ਨੂੰ ਹੁਣ ਪੱਧਰ ਕਰ ਦਿਓ। ਜਿਹੜੀ ਰੂੜੀ ਦਾ ਰੇਹ ਰੂ ਰਲਾਣਾ ਇਹਨਾਂ ਰਲਾ ਕੇ ਹੁਣੀ ਆਪਣੇ ਖੀਰਿਆਂ ਖੂਰਿਆਂ ਕੀ ਬੇਲਾਂ ਹੁਣੀ ਲਾ ਦੋ, ਕੱਕੜੀਆਂ ਖੀਰਿਆਂ ਦੀਆਂ।
ਅਰੇ ਇਹਦਾ ਜਿਹੜਾ ਬਿਰੇ ਲੱਗ ਪਿਆ ਉਹੀ ਸੁੱਕ ਰਿਹਾ।
ਉਹ ਲਿਆਇਓ ਡੰਡੇ ਚੜਾਇਓ। ਹਾਂ ਬਸ ਆ ਪਾ ਦੇ ਫਿਰ, ਨਾਲੇ ਉੱਚਾ ਹੋ ਜਾਏਗਾ ਉਰੇ। ਪਤਾ ਕਿਸ ਤਰ੍ਹਾਂ ਲਾਣੀ ਹੈ? ਉਹ ਨੀ ਓਲੀ ਬਣਾਣੀ ਹੈਗੀ ਉਸ ਤਰ੍ਹਾਂ ਵਿੱਚ ਹੋ ਗਿਆ ਉਹ ਹੋ ਜਾਏ ਐ ਨਾ ਚੌੜੀਆਂ ਪੱਟਾਂ ਉੱਚੀਆਂ ਬਣਾ ਕੇ ਇੱਧਰਲੇ ਪਾਸੇ ਲਾ ਦੇਣੀ, ਇੱਧਰਲੇ ਪਾਸੇ। ਜਿਹੜੀ ਬੇਲ ਹੈ ਨਾ ਉੱਪਰ ਪੱਟ ਕੇ ਚੜਾ ਦੇਣੀ, ਉੱਥੇ ਪਾਣੀ ਨੀ ਚੜਨੇਗਾ, ਉੱਥੇ ਨਾ ਕੱਕੜੀ ਖਰਾਬ ਹੋਣੀ ਨਾ ਖੀਰਾ ਖਰਾਬ ਹੋਣੇਗਾ, ਹਨਾ ਪਾਪਾ ਜੀ?
ਰਮ ਲਾਈ ਵੀ ਉੱਥੇ ਉਹ ਲਗੜੀ ਦੇ ਉੱਥੇ ਖਾਲ ਦੀ ਹੋਆ ਬਣਾਈ ਵੀ।
ਹਾਂ ਇੰਨੀ ਇੰਨੀ ਤਾਂ ਚੌੜੀ ਹੋਆ ਉਹ ਉੱਪਰ ਤੇ ਪਲੇਨ ਹੋਆ ਉੱਪਰ ਹੋ ਗਿਆ ਖੀਰੇ।
ਆਲੇ ਦੁਆਲੇ ਉਹ ਸੁੱਕੀ ਹੁਆ ਇਤਨਾ ਹੁਆ।
ਹੂੰ।
ਖਰਬੂਜੇ ਲਾਈ ਵੀ ਉੱਥੇ।
ਲਾ ਵੀ ਦੇਣੀ ਸੀ ਪਤਾ ਕਿਆ ਕਿਆ ਕਰਦਾ ਕਈ ਵਾਰੀ ਹਮੇ ਮਾਰੇ ਪਾਪਾ ਕੇ ਪਿੱਛੇ ਪਿੱਛੇ ਜਾਣਾ ਹਨਾ, ਪਾਪੇ ਨੇ ਪਤਾ ਮੇਰੇ ਨੇ ਕਿਆ ਕਹਿਣਾ, ਜਤਿੰਦਰ ਲੱਗ ਗਿਆ ਪਿੱਛੇ ਜਾਂ ਮੈਂ ਲੱਗ ਗਈ ਪਿੱਛੇ ਨਾ, ਮੇਰੇ ਪਿੱਛੇ ਟਿੰਡੇ ਲੈਣ ਆ ਰਹੇ।
ਹੋਰ। ਹੂੰ।
ਫਿਰ ਮਨ ਟਿੰਡੇ ਦੀ ਸਬਜ਼ੀ ਲੈ ਅੱਛਾ, ਮੈਂ ਕਿਹਾ ਮੰਮੀ ਨੂੰ ਕਿਹਾ ਅੱਛਾ ਪਾਪਾ ਇਹਨਾਂ ਨੂੰ ਕਿਆ ਕਰਦਾ ਟਿੰਡੇ ਲੈਣ ਆ ਰਹੇ, ਜਿਹੜਾ ਪਤਾ ਹੋਏਗਾ ਇਹਦਾ।
ਹੂੰ।
ਪਹਿਲਾਂ ਨਿਆਣੇ ਐਂ ਖੇਡੀ ਜਾਇਆ ਕਰਦੇ ਇਕੱਠੇ ਹੋ ਕੇ ਇੱਧਰ ਉੱਧਰ, ਹੁਣ ਕਿੱਥੇ। ਟਾਇਰ ਚਲਾਏ ਕਰੇ ਤੇ, ਕਦੇ ਕੁਛ ਚਲਾਏ ਕਰੇ ਤੇ। ਪਾਪਾ ਜੀ, ਤੁਸੀਂ ਵੀ ਚਲਾਏ ਟਾਇਰ ਟੂਰ?
ਹਾਂ ਹਾਂ, ਠੀਕ।
ਖਣੀ ਕੌਣ ਸਾ ਟਾਇਰ ਨੂੰ ਅੱਗ ਲੱਗ ਤੁਸੀਂ ਇੱਕ ਵਾਰੀ ਗੁਹਾਰਾ ਵੀ ਫੂਕ ਦੇਣਾ। ਗੁਹਾਰਾ ਫੂਕਿਆ ਦਾ ਕਿ ਕਿਆ ਫੂਕਿਆ ਦਾ?
ਸਾਰੇ ਗਾਂਵ ਕਿਤੇ ਮੈਂ ਇਕੱਲਾ ਤਾ।
ਆਹੋ, ਗੁਰਾਂ ਕੇ ਹੈ ਤੇ ਕਿਆ ਹੋਇਆ ਥਾ?
ਬਾਜੀ ਦੇ ਰੰਗ ਗੁਹਾਰੇ ਨੂੰ ਫੂਕ ਦਿੰਦੇ ਪਾਥੀਆਂ ਗੜਬੜੇ ਵਾਲੇ ਦਿਨ।
ਉਹ ਕੀ ਵੀ ਟਾਇਰਾਂ ਨੂੰ ਅੱਗ ਲਾ ਦਿੰਦੇ? ਫਿਰ ਕੀ ਕरेंਦੇ, ਉੱਪਰ ਘੇਰ ਦਿੰਦੇ?
ਖੇਲੇ ਨੇ ਕਮਾਵੇ ਤੇ।
ਅੱਛਾ, ਕਮਾਵੇ। ਹੁਣ ਅੱਜ ਕੱਲ ਨਿਆਣੇ ਠੀਕ ਹੈ, ਹੁਣ ਨਹੀਂ ਕਰਦੇ ਹੈਗੇ ਅਜੇ ਕੰਮ, ਪਹਿਲਾਂ ਕਰਦੇ ਸੀ ਸ਼ਰਾਰਤਾਂ ਹਨਾ। ਵਿਚਾਰੇ ਜਵਾਕਾਂ ਨੂੰ ਹੁਣ ਪੜ੍ਹਾਈਆਂ ਨੇ ਦੱਬੇ ਵੇ ਆ, ਪੜ੍ਹਾਈਆਂ ਤੇ ਟਾਈਮ ਨਹੀਂ ਮਿਲਦਾ। ਪਹਿਲਾਂ ਸਰਕਾਰੀ ਸਕੂਲਾਂ ਮਾ ਹੋਵੇਂ ਤੇ 2 ਵਜੇ ਛੁੱਟੀ ਹੋ ਗਈ, ਵਿਹਲੇ, ਕੋਈ ਟਿਊਸ਼ਨਾਂ ਨਹੀਂ, ਕੋਈ ਕੁਛ ਨਹੀਂ।
ਗੌਰਾ ਫੂਕਦੇ ਤਾਂ ਨਾ ਜਦ ਲੋਕ ਕਹੇ ਵੀ ਕੁਛ ਨਹੀਂ ਤੇ।
ਅੱਛਾ।
ਹਾਂ, ਹੁਣ ਤੇਰਾ ਕੱਲ ਨੂੰ ਗੁਹਾਰਾ ਫੂਕ ਜਾ ਕੋਈ, ਜਦੇ ਤੂੰ ਜਬਾਰ ਮਜ਼ਾ ਖੜੀ ਨੂੰ, ਮੇਰੇ ਤਾਂ 5000 ਦਾ ਗੁਹਾਰਾ ਤਾ।
ਗੱਲ ਨਹੀਂ ਕੋਈ ਤਾਂ ਕੋਈ।
ਕੋਈ ਨਹੀਂ ਕੁਛ ਕਹੇਦਾ।
ਸਹੀ ਗੱਲ ਹੈ, ਹੁਣ ਤਾਂ ਤੀਵੀਆਂ ਹੋਏ ਗਾਲਾਂ ਲੱਗ ਜਾਵੇਂ ਕੱਢਣ। ਹੁਣ ਜਵਾਕ ਵੀ ਨਹੀਂ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਹੈ ਫਿਰ। ਵੈਸੇ ਇਹਨਾਂ ਨੂੰ ਉਹ ਤਾਂ ਕਿਆ ਲਵਾਣੀ ਹੈ ਹੁਣ ਧੁੱਪ ਧੱਪ, ਬਸ ਰੱਖ ਕੇ ਭੱਠੀ ਤਲ ਦੇਵਾਂ ਹੁਣ। ਫਿਰ ਤਾਂ ਜੇ ਰਹਿ ਗਿਆ ਫਿਰ ਤਾਂ ਰਹੇ ਜਾ। ਉਹ ਗੱਡੀ ਵਿੱਚ ਤੇ ਫਲੀਆਂ ਵਾਲੇ ਮਟਰ ਨਹੀਂ ਕੱਢੇ ਹੈ, ਕੱਲ ਕੀ ਗੱਡੀ ਮੈਂ ਘੁੰਮ ਰਿਹਾ, ਖਰਾਬ ਹੋ ਜਾਣੇ, ਕੱਢ ਲਿਆ ਉਹਨੂੰ। ਮੈਂ ਭੁੱਲ ਗਈ ਕੱਢਣੇ। ਇੱਕ ਤਾਂ ਮੇਰਾ ਹੱਥ ਜਿੱਦੇ ਲੱਗ ਜਾ ਦੁਖਣ, ਮੇਰਾ ਟੇਢਾ ਵਿੰਗਾ ਹੋਇਆ ਨੇ। ਉਹ ਹੁੰਦੇ ਤੇ ਮੋਟਾ ਜਿਹਾ ਚਾਕੂ ਪਿਆ, ਲਿਆਣ ਕੇ ਦਊਂਗੇ। ਹੂੰ।
ਹੂੰ।
ਇੱਧਰ ਹੀ ਰੱਖ ਨੇ।
ਮੰਜੇ ਪਰ ਮੈਂ ਤਾਂ ਨਹੀਂ ਰੱਖ ਰਹੀ ਹੈਗੀ।
ਨਾ ਮੰਜੇ ਨੂੰ ਕਿਹਾ।
ਨਹੀਂ, ਆਹ ਤਾਂ ਮੰਜੇ ਧੋ ਦੇਣੇ ਐ, ਧੋਣੇ ਮੈਨੂੰ ਟਾਈਮ ਨਹੀਂ ਲੱਗ ਰਿਹਾ ਕੁਛ, ਮੇਰਾ ਹੁਣ ਹੱਥ 'ਚ ਉਹ ਹੋ ਗਿਆ, ਨਹੀਂ ਤਾਂ ਮੈਂ ਧੋ ਕੇ ਇਹਨਾਂ ਨੂੰ ਇੱਕ ਮੰਜੇ ਨੂੰ ਅੰਦਰ ਕਰ ਦੇਣਾ ਤਾਂ ਖਰਾਬ ਹੋ ਰਹੇ ਆ। ਆਖਿਆ ਚੂੰ ਚੂੰ ਜਾ ਹੋ ਰਹੇ ਆ।
ਹਾਂ ਹੁਣ।
ਲੋ ਜੀ, ਇੱਧਰ ਬਿਜਲੀ ਨਾ ਗੈਸ ਚੁੱਲ੍ਹਾ ਠੀਕ ਕਰਨ ਵਾਲਾ ਮਿਸਤਰੀ ਆ ਗਿਆ।
ਲਾਗੂ ਆ ਰਿਹਾ ਸ਼ਾਮ ਨੂੰ।
ਹਾਂ, ਜਿਹੜਾ ਮੈਂ ਸਮਾਨ ਕਹਾਂਗਾ ਮੈਨੂੰ ਲਿਆ ਕੇ ਦੇ ਦੀ।
ਲਾਗੂ ਕਿਆ ਕਰੇਗਾ?
ਦੇਖ ਲਾ ਮੈਂ ਖੋਲ ਕੇ, ਜੇ ਠੀਕ ਹੋ ਗਿਆ ਕੰਮ ਹੈ ਫਿਰ ਹਾਂ।
ਨਹੀਂ, ਹੈਲੋ।
ਜੁੜਨੇ ਦੀ ਕੋਈ ਗਰੰਟੀ ਨਹੀਂ ਹੈ, ਮੈਨੂੰ ਕਹੀਂ ਨਾ।
ਕਿਉਂ ਆ ਕੇ ਗੱਲ ਬਣੀ? ਜਿਹੜਾ ਮਿਸਤਰੀ ਹੋਆ ਚੀਜ਼ਾਂ ਖੋਲ ਕੇ ਫਿਰ ਜੋੜਾ ਵੀ ਹੈ।
ਮੈਂ ਪਹਿਲੀ ਵਾਰ ਖੋਲ ਰਿਹਾ ਨਾ।
ਬਸ ਹੋਰ ਨਾ ਕੁਛ ਕਰ ਦਿਓ ਫਿਰ।
ਮੇਰਾ ਝੋਲਾ ਲਿਆ ਕੇ ਦੇ ਦੇ, ਚਾਬੀਆਂ ਪਲਾਸ ਪਲੂਸ ਵਾਲਾ ਸਮਾਨ ਨਾਲ।
ਇਹ ਤਾਂ ਪਾਈਪ ਵੀ ਮੈਨੂੰ ਖਰਾਬ ਜਿਹਾ ਲੱਗ ਰਿਹਾ ਇਸਕਾ।
ਟੁੱਟਿਆ ਤਾਂ ਸਾਰਾ ਦਾ ਹੋਇਆ ਪਿਆ ਜਿੱਦਣਾ।
ਉਹ ਨਵਾਂ ਪਾਈਪ ਕਿੱਥੇ ਹੈ?
ਨਾ ਮੈਂ ਉਹ ਬਾਹਰ ਭੱਠੀ ਮੈਂ ਲਾਇਆ, ਉਹੀ ਲਾ ਦੇ ਇਸਕੇ ਵਿੱਚ।
ਉਹ ਲਾ ਦੇ ਤੂੰ।
ਨਹੀਂ, ਪਹਿਲਾਂ ਮੈਂ ਅਚਾਰ ਪਾ ਲਵਾਂ, ਫੇਰ ਲਾਈ। ਆ ਦੇਖ, ਸਾਰਾ ਪੈਪ ਦੇਖੀ, ਆ ਦੇਖ, ਆ ਦੇਖ ਲੈ।
ਹਾਂ।
ਆ ਤਾਂ ਰੱਬ ਕੀ ਕਿਰਪਾ ਹੈ ਵੀ ਮੈਨੂੰ ਕੁਛ ਹੁੰਦਾ ਹੋ ਨਹੀਂ ਰਿਹਾ। ਆ ਦੇਖ ਲੈ, ਲੈ ਦੇਖੀ, ਦੇਖ ਲਓ ਪਾਪਾ ਜੀ, ਆ ਤਾਂ ਰੱਬ ਨੇ ਰੱਖੀ ਵੀ ਹੈ। ਜਿੱਦਣ ਪਟਾਕਾ ਪੈ ਗਿਆ, ਗੈਲੇ ਫੂਕ ਜਾਂਗੀ ਮੈਂ ਤਾਂ।
ਓਹੋ।
ਨਾ ਨਾ, ਨਵਾਂ ਪੈਪ ਲਿਆ ਕੇ ਪਾ ਲਓ।
ਲੈ ਕੱਢਦਾ ਪਾਈਪ, ਦੂਆ ਲਾ ਦੇਂਗੇ। ਜਾਂਦੀ ਨਹੀਂ, ਮੈਂ ਤਾਂ ਕਈ ਵਾਰ ਗਿਆ ਸਰੋਂ ਚੱਲ 150 ਦਾ ਪਾਈਪ ਆ ਵਾ, ਪਤਾ ਨਹੀਂ ਕਿਆ ਲੱਖ ਦਾ ਬੀਮਾ ਹੋ ਜਾ ਉੱਥੇ।
ਆ ਦੇਖ ਲੈ। ਹਾਂ ਵੀ ਅਮਨ ਮਰ ਗਈ, ਮੈਨੂੰ ਇੰਨੇ ਲੱਖ ਰੁਪਇਆ ਮਿਲ ਜਾਏਗਾ। ਦੇਖ ਲਓ ਕਿਹੋ ਜੀ ਸੋਚ ਹੈ। ਐਂ ਸੁਧਾ ਦੇ ਅਮਨ ਨੂੰ, ਸਾਰੇ ਲੱਖ ਰੁਪਏ ਤੂੰ ਲੈ ਲਈ। ਕਿਹੋ ਜਿਹਾ ਮੇਰਾ ਪ੍ਰਾਹੁਣਾ ਹੈ। ਪਾਪਾ ਜੀ ਦੇਖੋ, ਪਾਪਾ ਜੀ ਆ ਦੇਖੋ,
ਹੂੰ। ਫਿਰ ਲਿਆਓ, ਕਹਤਾ ਰਿਹਾ ਜਾ ਨਾ ਉੱਥੇ ਦੇ 100 ਰੁਪਏ ਦਾ ਪੈਪ ਆਵਾ।
ਜਾਂਦੀ ਨਹੀਂ ਸਰੋਂ।
ਸੂਰੋਂ ਜ਼ਰੂਰੀ ਜਾਣਾ ਹੈ, ਉਰੇ ਦੇ 100 ਰੁਪਏ ਦਾ ਪੈਪ ਲਿਆਣ ਕੇ ਪਾ ਲਓ।
ਉੱਥੇ ਤੇ ਲਿਆਏਂਗੇ।
ਆਏ ਹਾਏ ਓਏ,
उसकी पे वो भी है, बीमा भी है उसमें।
ਉਹ ਤਾਂ ਉਵੇਂ ਲਿਆਣ ਕੇ ਰੱਖ ਲਈ ਨਾ।
ਨਾ ਰਾਜਪੁਰ ਕੇ ਲੈ ਲੈ।
उसके ऊपर, इसके ऊपर डेट पाई भी हुआ पैप के ऊपर भी वो इतनी तरीक इस साल का पैप आया हुआ है, इस साल तक ये एक्सपायर हो जाएगा।
ਚੱਲ ਇਹਨੂੰ ਸਾਫ਼ ਸੂਫ ਕਰ ਦੋ, ਇਹਨੇ ਮੈਂ ਉੱਪਰ ਉਹ ਕਰ ਲਾਂ, ਇਹ ਐਨ ਚਾਰਜ ਕਰ ਦੋ ਨੀਚੇ ਤੇ ਮੈਨੂੰ ਮਾਂਜ ਦਾਂਗੀ।
या मेरे झोला तो दे लिया गया। अरे मैं आपे खोल लांगा, आपे खोल लांगा।
ਨਹੀਂ, ਮੈਂ ਸੋਚਿਆ ਮੈਂ ਮਿਸਤਰੀ ਦਾ ਕੰਮ ਸੌਖਾ ਕਰ ਦਵਾਂ। ਆ ਕਿੰਨਾ ਗੰਦਾ ਹੋਇਆ ਪਿਆ, ਇਹਨੂੰ ਸਾਰੇ ਨੂੰ ਉਹ ਕਰ ਦੇ, ਲੈ ਇਹਨੂੰ ਮਾਂਜੀ ਆ।
जब झोला तो लिया गया। स्प्रे भी मेरे को थोड़ी रही भी है। जो झोला लिया दे, ਪਲਾਸ ਪਲੂਸ ਹੋਣਾ ਵਿੱਚ ਫਿਰ।
ਹੋਰ ਨਹੀਂ ਕੁਛ ਵੀ ਖੋਲਣਾ ਹੈਗਾ,
ਨਾ ਕੁਝ ਨਹੀਂ ਖੋਲਣਾ।
ਆਹ ਥੋੜੀ ਨਾ ਖੋਲਣੀ ਆ,
ਹਾਂ, ਹੋਰ ਕਿਆ ਖੋਲਣਾ?
ਐਂ ਹੀ ਸਾਫ਼ ਕਰ ਦੋ ਬਸ।
ਐਂ ਕਰਾਂ।
ਇਹ ਬਸ ਸਪਰੇਅ ਮਾਰ ਦੋ ਐਂ, ਉਰੇ ਨੂੰ ਸਪਰੇਅ ਵੱਜ ਜੇਗੀ। ਜੇ ਇਹਨਾਂ ਨੂੰ ਖੋਲਣ ਲੱਗੇ ਫਿਰ ਤਾਂ ਲੱਗ ਗਈਆਂ ਆਹ।
ਨਹੀਂ, ਇਹ ਤਾਂ ਖੁੱਲਣੀ ਪੈਣੀ।
ਨਹੀਂ ਖੋਲਣੀ ਪੈਣੀ ਉਹ,
ਖੁੱਲਣੀ ਪੈਣੀ।
ਕਿਉਂ ਖੋਲਣੀ ਪੈਣੀ
ਖੁੱਲ ਕੇ ਸਾਫ ਹੋਏਗੀ। ਯੋ ਚੀਜ਼, ਯੋ ਚੀਜ਼ ਨੇ ਨਾਲ ਸਾਫ ਹੋਏਗੀ ਵਿੱਚ।
ਬਈ? ਉਹ ਨਹੀਂ ਖੋਲਦੇ ਹੈਗੇ। ਨਹੀਂ ਨਹੀਂ, ਹੋਰ ਨਾ ਕੰਮ ਵਧਾ ਦਿਓ,
ਜਾ ਲਿਆ ਵੀ ਝੋਲਾ।
ਐਂ ਸਪਰੇਅ ਮਾਰ ਦੋ ਬਸ। ਮੈਂ ਲਿਆਵਾਂ ਇਹਨੇ ਪਾਪਾ ਜੀ ਗਾਜਰਾਂ ਚੀਰ ਰਹੇ ਆ, ਮੈਂ ਫਿਰ ਉਹ ਕਰਦਾ।
ਉਹਨਾਂ ਨੂੰ ਬੜਾ ਪਤਾ। ਖੁੱਲੇ ਵੀ ਨਾ ਹੋਣੇ ਨਹੀਂ ਚਾਹੀਦੇ।
ਕਿੱਥੇ ਝੋਲਾ?
ਝੋਲਾ ਪਿੱਛੇ ਟੰਗਦਾ ਹੋਣਾ ਸਟੋਰ ਮਾ।
ਧੁੱਪ ਨਾਲ ਚੁੰਬੜਾ ਕੱਢ ਤੇ।
ਮੈਂ ਬੰਦਾ ਬੜਿਆ ਨਹੀਂ ਜੋ ਕੱਦ ਮੈਂ ਦੇਖਿਆ।
ਕਿਹੜਾ ਬੱਲਬ ਫਿਊਜ਼ ਹੋ ਗਿਆ ਹੁਣ?
ਉਹ ਡੰਗਰਾਂ ਵਾਲਾ।
ਕੱਲ ਤੂੰ ਠੀਕ ਨਹੀਂ ਕਰਿਆ ਤਾ।
ਕਾ ਤਾਰ ਤਾਂ ਜੋੜਦੀ ਸੀ।
ਹੂੰ।
ਬੱਲੇ ਬੜਿਆ ਨਹੀਂ।
ਸਿਲੰਡਰ ਵੀ ਭਰਾਣੇ ਆਪਾਂ ਨੇ, ਖਤਮ ਹੋ ਗਿਆ।
ਕੱਲ।
ਲੋ ਜੀ, ਸਾਡੇ ਮਿਸਤਰੀ ਨੇ ਸਾਰਾ ਗੈਸ ਚੁੱਲ੍ਹਾ ਖੋਲ ਤਿਆ। ਹੁਣ ਜਦ ਕਸਣਾ ਹੈ ਪਤਾ ਨਹੀਂ ਕਿਆ ਹੋਏਗਾ।
ਬਸ ਠੀਕ ਹੈ, ਬੜਾ ਭਰ ਲੈ ਬਸ।
ਹਾਂ, ਲਓ ਜੀ, ਹੁਣ ਆਪਾਂ ਇਹਨੂੰ ਗਰਮ ਪਾਣੀ ਚੋਂ ਧੋ ਕੇ ਦੇਖੀ। ਆਹ ਦੇਖ, ਜਾਮ ਪਈਆਂ ਆਹ।
ਦੇਖਾਂ।
ਆਹ ਦੇਖ, ਮੈਨੂੰ ਤਾਂ ਆਹ ਜਾਮ।
ਨਹੀਂ, ਇੰਨਾ ਕਾਹਨੂੰ ਖੋਲੇ, ਉੱਥੇ ਹੀ ਖੁੱਲ੍ਹਾ।
ਲੈ ਲੈ, इसमें है क्या? ਐਡੀ ਐਡੀ ਮਸ਼ੀਨਾਂ ਖੋਲਣਾ ਹੈ ਤਾਂ ਫਿਰ ਵੀ ਛੁੱਟ ਜਾਏਗਾ।
ਮੈਂ ਇਹਨਾਂ ਨੂੰ ਗਰਮ ਪਾਣੀ ਮੈਂ ਸਰਫ ਪਾ ਕੇ ਧੋ ਲਿਆ।
ਧੋ ਲਿਆ ਜਾ।
ਆ ਵੀ ਚੁੱਲ੍ਹਾ ਵੀ ਧੋ ਦਵਾਂ।
ਇਸ ਨੂੰ ਵੀ ਧੋਏਂਗੀ?
ਇਸ ਨੂੰ ਐਂ ਸਪਰੇਅ ਮਾਰ ਕੇ ਸਾਫ਼ ਕਰ ਦੋ ਪਹਿਲਾਂ ਕੀ ਵਿੱਚ ਸਪਰੇਅ ਮਾਰ।
ਚੱਲ ਤੂੰ ਇਹ ਧੋ ਲੈ, ਇਹ ਰਹਿਣ ਦੇ।
ਇਹਨੂੰ ਵੀ ਚੱਕ ਲੈ ਜਾ।
ਜਾ ਲੈ ਜਾ।
ਜੋ ਵੀ ਨੀਚੇ ਤੇ ਆ ਦੇਖ, ਸਾਫ਼ ਹੋ ਜਾਏਗਾ।
ਨਹੀਂ ਨਹੀਂ, ਨਟ ਨਾ ਖੋਲੀ।
ਨਹੀਂ, ਨਟ ਨਹੀਂ ਖੋਲਦੀ ਆ ਸਾਰੀ ਇਸਕੀ ਹੱਜੀ ਜੁਜੀ ਉੱਤਰ ਜਾ।
ਉਹ ਕੱਪੜਾ ਦੇ ਦੇ, ਉਹ ਫਿਰ ਸਾਫ਼ ਕਰ ਦੂੰਗਾ ਮੈਂ।
ਕੱਪੜੇ ਦਾ ਪਾਪਾ ਜੀ ਨੇ ਪੱਗ ਪਾ ਦਿੱਤੀ।
ਮੇਰੇ ਹੱਥ ਵੀ ਕਾਲੇ ਹੋ ਗਏ। ਨਵਾਂ ਪੈਪ ਚੜਾ ਦੇਂਗੇ ਆਪਾਂ।
ਲੋ।
ਨਵਾਂ ਪੈਪ ਲਿਆ ਜੀ ਅਸੀਂ।
ਉਹ ਤਾਂ ਪੈਪ ਤੇ ਮੈਂ ਬਸ ਉਹ ਕਰ ਲਾਂਗਾ, ਕਿਆ ਕਹੇ ਕਰਾਂ, ਚਾਰ ਪਾ ਲਾਂ ਮੈਂ ਸੋਹੀ ਪੈਪ ਹੀ ਪਚੜਾ ਤੇ ਭੱਠੀ ਵਾਲਾ ਪੈਪ ਹੋਰ ਲਿਆਉਂਗੀ। ਲੋ, ਚੁੱਲ੍ਹਾ ਤਾਂ ਚਾਹੇ ਨਲਾ ਤੇ ਪਤਾ ਨੀ ਸਦੀਆਂ ਬਾਅਦ ਨਲਾਇਆ। ਆ ਦੇਖ, ਨੀਚੇ ਤੇ ਚਿੱਟਾ ਕਰਤਿਆ।
ਇਹ ਨਿੱਪਲ ਇਸਕਾ ਕੱਢ ਕੇ ਪਾਇਆ ਮੈਂ, ਹੁਣ ਅੱਜ ਨਵਾਂ ਲਿਆਵੇਂਗੀ, ਇਸਮੇਂ ਪਾ ਦੇ।
ਹਾਏ, ਫਿਰ ਹੁਣ ਕਿਹੜਾ ਨਿੱਪਲ ਹੋਇਆ ਖਰਾਬ?
ਇਹ ਹੁੰਦਾ ਨਹੀਂ ਬਰੀਕ 8 ਨੰਬਰ ਦਾ ਦਾਣਾ ਜਾਂ ਇਹ ਵਾਲਾ, इसका ਪਾ ਦੇ, ਚੱਲ ਗਿਆ तो इसमें ਨਵਾਂ ਪਾ ਦੇ।
ਆ ਵੀ ਇੱਕ ਵਾਰੀ ਸਾਫ਼ ਕਰ ਦੇਣੀ ਤੀ, ਆਹ ਨਹੀਂ ਸਾਫ਼ ਹੋਈ ਸੀ ਨਾਲੀ ਜੀ। ਆਹ
ਤੈਨੂੰ ਸਾਫ਼ ਕਰ ਤੇ ਰੋਟੀਆਂ ਪਕਾਣੀਆਂ ਕਿ ਸਫਾਈ ਰੱਖਣੀ ਕੋ?
ਸਫਾਈ ਵੀ ਹੋ ਜਾਂਦੀ ਇੱਕ ਵਾਰੀ ਜਦ ਇੱਕ ਹੀ ਹੋ ਗਿਆ। ਦੇ ਲੋ ਜੀ, ਗੈਸ ਚੁੱਲ੍ਹਾ ਆਪਣੇ ਐਨ ਚਿੱਟਾ ਕੱਢਤੇ, ਉਹ ਵੀ ਚਿੱਟੇ ਕੱਢ ਲਏ।
ਠੀਕ ਹੈ। ਤੇਜ਼ਾਬ ਗੱਲ ਹੋਰ ਚਿੱਟਾ ਕਰਨਾ, ਤੇਜ਼ਾਬ ਗੱਲ ਧੋ ਦੇ।
ਨਾ ਬਈ, ਹੱਥ ਮੇਰਾ ਪਹਿਲਾਂ ਹੀ ਜਲਿਆ ਵਾ ਦੇ, ਸਾਰੇ ਕੇ ਉੱਪਰੋਂ ਗਿਰ ਗਿਆ। ਇੰਨਾ ਕਿ ਮੈਂ ਧੋ ਲਈ ਬਹੁਤ ਹੈ।
ਇੱਧਰ ਦਾ ਬੜਾ ਚੁੱਲ੍ਹਾ।
ਫਿਰ ਹੁਣ ਇਸ ਪਤਾ ਮੈਂ ਉਹ ਪਾਉਣਾ ਤਾਂ ਚਾਰ ਹੋਰ।
ਕਿਆ ਹੁਣ? ਫਿਰ ਹੁਣ ਲਿਆ ਕੇ ਉਦੋਂ ਨੂੰ ਲੈਣ ਜਾਣਾ ਹੈ।
ਜਾਣਾ ਤਾਂ ਹੈ, ਮੈਂ ਤਾਂ ਚਾਰ ਤਲਣਾ ਤਾਂ ਹੁਣ
ਉਹ ਕਿੰਨੇ ਕੁ ਚਾਰ ਹੈ?
ਈ ਪਾਣੀ ਤਲ ਹੋਣਾ, ਈ ਪਾ ਛੇਤੀ ਤਲ ਹੋ ਜਾਣਾ।
ਉਹ ਵਾਲਾ ਜਿਹੜੀ ਨਵੀਂ ਕੜਾਹੀ ਲੈਣੀ ਹੈ।
ਚੱਲ ਫਿਰ ਇੰਨੇ ਸੁੱਕ ਜਾਏਗਾ, ਹੋਰ ਕੱਲ ਨੂੰ ਪਾ ਲਾਂਗੇ।
ਦੇਖਾ ਕਿਆ ਨੰਬਰ ਹੈ, ਇਹ ਨੰਬਰ ਵੀ ਹੈ ਚੁੱਲ੍ਹੇ ਦਾ। ਇਹ ਤਾਂ ਕੁਛ ਨਹੀਂ, ਹਲਕੀ ਹਵਾ ਇਹ ਤਾਂ। P1 R, R का मतलब ਰਾਈਟ।
ਆਹੀ ਗੱਲ ਰੁਕਿਆ ਵਾ।
ਅੱਛਾ,
ਲੋ ਜੀ, ਆਪਣੇ ਕੋਲ ਇਹ ਸਪਰੇਅ ਵਾਲੀ ਡੱਬੀ ਸੀਗੀ, ਇਹ ਜਰ ਜੁਰ ਤਾਰਦੀ ਹੈ। ਕਾਹਦੇ ਪਰ ਜਰ ਤਾਰਨ ਵਾਸਤੇ ਲੈ ਕੇ ਆਈ ਇਸ ਨੂੰ?
ਇਸ ਪਾਤੇ ਜਰਨੀ ਨਟ ਬੋਲਾ ਜਿਹੜੀ ਨਟ ਨੂੰ ਟਾੜ ਜਾ।
ਨਹੀਂ, ਉਹ ਖੋਲਣੇ ਵਾਸਤੇ ਕਾਸ ਪਤੇ ਲੈ ਇਸ ਨੂੰ ਪਹਿਲੀ ਵਾਰੀ।
ਮੈਂ ਲਿਆ ਤਾਂ ਇਸ ਨੂੰ ਮੋਟਰ ਕੇ ਸਟਾਰਟਰ ਕੇ ਨਟ ਖੋਲੇ ਦੇ।
ਇਹ ਸਪਰੇਅ ਨਾ 183 ਰੁਪਏ ਦੀ ਹੈ। ਇਹਦੇ ਨਾਲ ਕੋਈ ਵੀ ਨਟ ਜਾਰ ਲੱਗੀ ਵੀ ਹੋਵੇ ਕਿਸੇ ਚੀਜ਼ ਨੂੰ ਹਨਾ, ਕੋਈ ਨਟ ਨਾ ਖੁੱਲਦਾ ਹੋਵੇ, ਇਹ ਸਪਰੇਅ ਮਾਰ ਦੋ। ਆ ਸਾਡੀ ਭੱਠੀ ਖਰਾਬ ਹੋ ਗਈ ਸੀਗੀ, ਸਰਦਾਰ ਜੀ ਨੇ ਘਰੇ ਖੋਲੀ। ਇਹਨੂੰ ਵੀ ਪਹਿਲਾਂ ਮਾਂਜ ਕੇ ਸਵਾਰ ਕੇ।
ਇਸ ਤਰ੍ਹਾਂ ਹੀ ਆਵੇਗਾ ਉੱਥੇ, ਇਸ ਤਰ੍ਹਾਂ ਆਵੇਗਾ।
ਨਾ, ਉਹ ਪਾਸਾ ਆਏਗਾ।
ਕਿਉਂ, ਅੱਗੇ ਕਿਹੜਾ ਹੋਵੇਗਾ ਬਟਨ ਵਾਲਾ?
ਉਹ ਵਾਲਾ ਬਟਨ ਤਾਂ ਉੱਧਰ ਹੈ।
ਅੱਛਾ, ਠੀਕ ਹੈ।
100 ਰੁਪਏ ਬਚਾ ਲਿਆ ਤੇਰਾ।
ਨਾਲੀ ਤਾਂ ਇੱਧਰ ਲੱਗਣੀ ਹੈ।
ਉਹ ਇੱਧਰ ਹੀ ਲਾਵਾਂਗਾ। 100 150।
ਕੋਈ ਨਹੀਂ, 100 ਰੁਪਇਆ ਮੈਂ ਦੇ ਦੂੰਗੀ, ਟੈਨਸ਼ਨ ਕਾਹਤੇ ਲਈ ਹੈ ਮਿਸਤਰੀ ਸਾਹਿਬ। ਪਰ ਜਿਹੜਾ ਮੈਂ ਰਗੜ ਕੇ ਲਿਆਈ ਆ ਉਸਨੂੰ ਚੁੱਲ੍ਹੇ ਨੂੰ, ਉਹ
ਮੈਂ ਨਹੀਂ ਧੋਏ ਤਾਂ ਇਹ ਧੋ ਕੇ ਲਿਆ, ਛੇਤੀ ਆ ਜਾ 5 ਮਿੰਟਾਂ ਬਾਅਦ।
ਜਦੋਂ ਆਪੇ ਤਾਂ ਮੈਨੂੰ ਆਹ ਦੇ ਹੀ ਨਹੀਂ ਹੈਗੀ ਪਹਿਲਾਂ।
ਚੱਲ ਰਹਿਣ ਦੇ, ਛੱਡ ਪਰਾਂ।
ਨਹੀਂ ਲੈ ਕਰ ਦਵਾਂ ਸਾਫ਼ ਦੀ। ਮੱਝਾਂ ਵਾਸਤੇ ਸਟੋਵ ਚਲਾ ਕੇ
ਅਮਨ ਚਾਹ ਰੱਖਾ ਹੈ, ਦੇਖੀ ਮਰ ਜਾ।
ਅਮਨ, ਹੁਣ ਤੂੰ ਮੈਨੂੰ ਕਦ ਨੂੰ ਲੈ ਕੇ ਆਉਣਾ?
ਕੀ ਕਰੇ,
ਸਟੋਵ ਤਾਂ ਖਾਲੀ ਹੋ ਗਿਆ।
ਫੇਰ ਤੇਲ ਪਾਓ।
ਚਾਹ ਪੀ ਕੇ ਪਾਵਾਂ।
ਵੀ ਚੱਟੀ ਨੱਚ
ਚਾਹ ਖਾ ਲਿਆ।
ਇਹ ਸਪਰੇਅ ਜੋ ਹੋਰ ਲੈ ਕੇ ਆਉਂਗਾ, ਬੜੀ ਸ਼ੀਸ਼ੀ ਲੈ ਆਵਾਂਗਾ ਹੁਣ। ਦੇ।
ਇੱਕ ਦੋ ਘਰਾਂ ਹੋਰ ਕਿਹਾ ਮੈਂ ਵੀ ਜੇ ਕਿਸੇ ਨੇ ਗੈਸ ਚੁੱਲ੍ਹਾ ਸਮਰਾਣਾ ਹੋਵੇ ਬਾਈ, ਮਿਸਤਰੀ ਆਇਆ ਹੋਇਆ ਹੈ, ਫ੍ਰੀ ਦੇ ਵਿੱਚ ਗੈਸ ਚੁੱਲ੍ਹਾ ਸਮਾਰ ਦਿੰਦੇ ਹਾਂ ਅਸੀਂ।
300 ਰੁਪਏ।
ਲੈ ਮਿਸਤਰੀ ਦਾ ਰੇਟ ਹਾਈ ਨਹੀਂ ਹੋ ਗਿਆ ਜ਼ਿਆਦਾ। ਗਵਾਂਢੀਆ, ਸਾਡੇ ਘਰੇ ਮਿਸਤਰੀ ਆਇਆ ਹੋਇਆ, ਗੈਸ ਚੁੱਲ੍ਹਾ ਸਮਰਾ ਲਓ। ਬਸ ਕਰੋ, ਵਿੱਚ ਨੂੰ ਗਲੀ ਨਾ ਕੱਢ ਦਿਓਗੇ ਜਮਾ।
ਨਹੀਂ ਹੁੰਦੀ, ਉਹ ਵੀ ਕੀ ਫਿਰ ਕਿਆ ਉਹ ਬਾਅਦ ਵਿੱਚ ਚਲਾਵਾਂਗੇ ਲਾਸਟ में।
ਹਾਏ ਉਹ ਤਾਂ ਲਾਏ ਨਹੀਂ ਹੈਗੇ ਆ ਕਸਤੇ ਆ। ਓਏ ਫਿਰ
ਇੱਧਰ ਲਿਆ।
ਵਿਚਾਰਾ ਕਹਿੰਦਾ ਹੋਣਾ ਅੱਜ ਤਾਂ ਭਾਗਾਂ ਵਾਲਾ ਦਿਨ ਚੜ ਗਿਆ, ਮੈਂ ਸਾਫ ਸੁਥਰਾ ਹੋ ਗਿਆ, ਐਨੇ ਦਿਨਾਂ ਦਾ ਗੰਦ ਚੜਾਇਆ ਪਿਆ ਇਹਦਾ। ਉਹ ਚੱਲ ਰਹੀ
ਇਹ ਚਲਾ ਕੇ ਦੇਖ।
ਐ ਕਿਸ ਤਰ੍ਹਾਂ ਚਲਾ ਕੇ ਦੇਖ ਲਵਾਂ।
ਇਹ ਨਹੀਂ ਚਲਾ ਹੋਣਾ।
ਉਹ ਕੌਲੀਆਂ ਵੀ ਤਾਂ ਸਾਫ਼ ਕਰਨੀ ਸੀ, ਕਿਹੜੀਆਂ ਉੱਪਰਲੀ ਜਰਜੀ ਲੱਗੀ ਵੀ ਹੋਣੀ ਉਹਨਾਂ ਨੂੰ।
ਸਾਫ ਤੂੰ ਕਰਨੀ ਆ ਫਿਰ।
ਸਪਰੇਅ ਤਾਂ ਖਤਮ ਹੋ ਗਈ, ਸਾਫ਼ ਕਿਸ ਤਰ੍ਹਾਂ ਕਰਾਂ?
ਉਹ ਤਾਂ ਅੰਦਰੇ ਪਈਆਂ, ਉਹ ਉੱਥੇ ਗਿਰ ਗਈ ਦੀ।
ਉਹੀ ਤਾਂ ਸਾਫ਼ ਕਰਨੀ ਦੀਆਂ,
ਬਾਅਦ ਵਿੱਚ ਕਰ ਲਈ ਜਾਂ ਕਰ ਲੈ ਫਿਰ। ਬੜਾ ਹੈ ਇਹ, ਬੜਾ ਹੀ ਹੈ ਨਾ।
ਕਿਸ ਤਰ੍ਹਾਂ ਸਾਫ਼ ਕਰਾਂ ਉਹਨਾਂ ਨੂੰ? ਛੋਟਾ ਹੈ ਇਹ।
ਛੋਟਾ ਹੈ।
ਹਾਂ ਛੋਟਾ ਉਧਰ ਹੀ ਲੱਗਣਾ। ਹਾਂ ਉਧਰ ਹੀ ਲੱਗਣਾ ਛੋਟਾ। ਚਿੱਟੀ ਨੱਚ ਗਈ ਤੇਰੀ ਬਾਂਹ ਫੜ ਕੇ। ਸਾਰੇ ਨਟ ਖੋਲਣੇ, ਕਿੰਨੇ ਖੋਲਣੇ?
ਬਸ ਬਸ। ਕਿਹੜੀ ਚ?
ਨਹੀਂ ਆਹ ਤਾਂ ਸਪਰੇਅ ਉਹ ਹੈ जार तारने वाली। अच्छा। यो पहले इसका आह पट्टी खराब नहीं हो गई थी?
ਹਾਂ ਹਾਂ।
फिर इसकी जार तार के वो ठीक कर ली ਘਰੇ ਹੈ। ਹੁਣ ਇਹਨੂੰ ਵੀ ਮਾਂਜੂਗੀ, ਮਾਂਜ ਕੇ ਨਾ ਪਰ ਰੰਗ ਮਾਰ ਦੂੰਗੀ, ਫਿਰ ਸਾਫ ਜੀ ਹੋ ਜਾਏਗੀ, ਨਵੀਂ ਜੀ, ਨਵੀਂ ਜੀ ਬਣ ਜਾਏਗੀ।
ਸੇਲ ਕਰ ਦੀ ਇਹਨੂੰ।
ਸੇਲ ਕਰ ਰਹੇ ਭੱਠੀ ਮੈਂ ਤਾਂ ਲੈਣੀ ਹੈ 1000 ਰੁਪਏ ਦੀ। ਤੇਰੇ ਜੇਠ ਜਠਾਣੀ ਜ਼ਿਆਦਾ ਚਲਾਕ ਹੋ ਗਏ।
ਜ਼ਿਆਦਾ ਹੀ ਕੁਛ ਉਹ ਕਰਨ ਲੱਗ ਗਏ, ਚਲਾਕੀ ਘੋਟਣ ਲੱਗ ਗਏ ਕਹਿੰਦੇ। ਮੈਂ ਹੱਸ ਰਹੀ ਹਾਂ।
ਲੈ ਫੜਾ।
ਮੈਂ ਕਿਹਾ ਬਈ
ਮੈਂ ਰੱਖ ਦੂੰ।
ਮਹਾ ਗਵਾਂਢੀਆ ਗੈਸ ਚੁੱਲ੍ਹਾ ਠੀਕ ਕਰਨ ਵਾਲੇ ਭਾਈ ਆਏ। ਇਹ ਆਕੜ ਗਿਆ ਫਿਰ ਦੁਖੇ।
ਅੱਛਾ, ਉਹ ਲੈ ਦੇ ਤਾਂ ਰਹੀ ਤੀ ਮੈਂ ਤੁਹਾਨੂੰ ਟਿਊਬ।
ਫਿਰ ਆ ਵੀ ਉਹਨੇ ਜਲੇ ਵੀ ਦੀ ਵੀ ਹੈ।
ਚਲ ਉਹ ਵੀ ਲਾ ਕੇ ਦੇਖ ਲਾਂਗੇ।
ਹਮੇ 10 ਹਲਵਾਈਆਂ ਨੂੰ ਫੋਨ ਕਰ ਲਿਆ, ਜਲੇ ਵੀ ਕੀ ਹੋ ਦੇ ਦੋ। ਕੋਈ ਕਹਿ ਰਿਹਾ ਕਿਸੇ ਕੋਲ ਤੇ ਮਿਲੇਗੀ, ਕੋਈ ਕਹਿ ਰਿਹਾ ਕਿਸੇ ਕੋਲ ਤੇ ਮਿਲੇਗੀ। ਆ ਵੀ ਰੇ ਹਲਵਾਈ ਕੇ ਘਰ ਵਾਲੀ ਨੂੰ ਪੁੱਛ ਕੇ ਤੇ ਰਾਤ ਉਹ ਕਹਿ ਰਹੀ ਵੀ ਮੇਰੇ ਨਣਦ ਨਣਦੋਈਆ ਬਣਾਵੇਂਗੀ ਵੀ ਉਹ ਮਾਰ ਲਏ ਵੀ ਹੁਣ ਨਹੀਂ ਕਹਿ ਰਹੀ ਮਾਰੇ ਕੋਲ ਹੁੰਦੀ ਹੈਗੀ ਵੀ ਮੈਂ ਉੱਥੇ ਦੇ ਲਿਆਵੇਂ ਦੇ।
ਜਾਮਨਾ ਨਗਰ ਦੇ।
ਜਾਮਨ ਨਗਰ ਦੇ। ਇੱਕ ਕਿਹਨੂੰ ਫੋਨ ਕਰਿਆ ਹੋਰ ਆਪਾਂ ਨੇ, ਇੱਕ ਹੋਰ ਕਿਹਨੂੰ ਕਿਹਾ ਤਾ?
ਬਿੱਲਾ।
ਬਿੱਲੇ ਹਲਵਾਈ ਨੂੰ। ਉਹ ਕਹਿ ਰਿਹਾ ਮਾਰੇ ਕੋਲ ਤਾਂ ਹੁੰਦੀ ਨਹੀਂ ਖਣੀ ਕੀ ਇਸਕਾ ਨਾਮ ਲੈਂਦਾ ਕੇ ਹੇਰ ਕੋਈ ਬਿਜਲੀ ਵਾਲਾ ਕਹਿ ਰਹੇ ਅੱਧੇ ਮੈਂ ਕਹਾ ਵੀ ਹਲਵਾਈਆਂ ਕੋਲ ਉਹ ਦਵਾਈ ਹੋਆ ਹੈ।
ਉਹ ਪਤਾ ਨਹੀਂ ਕਿ ਹੇਰ ਬਿਜਲੀ ਵਾਲਾ ਕਹਿ ਰਿਹਾ। ਲੈ ਬਦਲ
ਮੈਨੂੰ ਕਮੈਂਟ ਵੀ ਆਏ ਵੀ ਉਹ ਜਿੱਦੇ ਠੀਕ ਕਰਦਾ ਉਹ, ਪਰ ਜ਼ਖਮ ਤਾਂ ਨਹੀਂ ਜਿੱਦੇ ਭਰਦੀ ਉਹ ਹੈ ਚੱਲ।
ਓਹੋ, ਮੈਂ ਤੁਹਾਨੂੰ ਦੱਸ ਨਹੀਂ ਰਿਹਾ। ਸਰਹੰਦ ਜਾ, ਉੱਥੇ ਵਰਦਾਨ ਟੂਪਾਂ ਦੇ ਆ।
ਹੁਣ ਠੀਕ ਹੈ ਕਬੂ।
ਕੱਢੀ।
ਨਾ ਨਾ, ਬਸ ਇੱਕ ਹੀ ਹੁੰਦੀ।
ਮੇਰੇ ਤੇ ਕਿੱਥੇ ਨਿਕਲ ਜਾਣੀ ਆਹ।
ਸਕੂਲ ਵਾਲਾ ਬੱਲੇ ਜੋ ਛੋਟੀ।
ਕਮਾ ਕਮਾ ਕੱਢ ਤੋ ਇੱਥੋਂ ਕੱਢ।
ਨਾ, ਸਕੂਲ ਮਾ ਕਿੱਥੇ ਭੇਜ ਰਹੇ ਆ ਪਾਪਾ ਜੀ?
ਸਿੱਧਾ ਕਮਾ ਸਿੱਧਾ।
PhD ਕਰ ਰਹੀ ਹੈ ਕੁੜੀ।
ਅਨੁਭਵ ਹੋਤਾ ਹੈ।
ਸਕੂਲ ਮਾ ਕਿੱਥੇ ਭੇਜ ਰਹੇ ਆ?
ਹਾਂ, ਇੱਕ ਪਾਸੇ ਨੂੰ ਤੇਰੇ ਬਸ ਕੀ ਬਾਤ ਨਹੀਂ।
ਹਫਤਾ ਹੋ ਗਿਆ ਗਈ ਨੂੰ।
ਕਹਾਂ ਸਕੂਲ ਕੀ ਛੁੱਟੀਆਂ ਵੱਜ ਰਹੀਆਂ, ਮਾਂ ਬਹੁਤ PhD ਕਰ ਰਹੀ ਹੈ। ਤਾਂ ਹੁਣ ਤਾਂ ਲਾਈ ਆ ਉਹ।
ਚੱਲ ਆਈ ਜਾਂਦੀ ਦੀਦੀ, ਐਂ ਹੋਊਗਾ ਥੋੜਾ ਤਾਂ ਹੀ ਪਤਾ ਨਹੀਂ। ਮੈਂ ਕਿਹਾ ਰੋਜ਼ ਜਾ ਰਹੇ ਤੇ ਹੁਣ ਤਾਂ ਰੋ ਰਹੇ ਆ, ਹਮ ਨਹੀਂ ਜਾਂਦੇਗਾ ਸਕੂਲ।
ਦੋ ਦਿਨ ਤਾਂ ਮਾਰੀ ਤਾਂ ਮੈਡਮ ਬਹੁਤ ਛਾਊ ਹੈ, ਮੈਨੂੰ ਟੋਫੀਆਂ ਦਵਾਂ।
ਹੂੰ।
ਹੁਣ ਤਾਂ ਨਹੀਂ।
ਮੈਡਮ ਨੇ ਟੋਫੀ ਦੇਣੀ, ਟੋਫੀ ਦੇਣੀ ਬੰਦ ਆਦੇ ਮਾਰੀ ਨਾਲ ਦਾ ਦੇਖ ਪੈ। ਪਤਾ ਨਹੀਂ ਰੱਬ ਨੇ ਰੱਖੀ ਵੀ ਦੀ ਚੱਲ ਰਹੀ ਸੀ।
ਹੋਰ।
ਹੁਣ ਆ ਲਾਈਏ ਇਸਕੀ ਪੱਠੀ ਪਾਉਣ ਹੋਰ ਲੱਗ ਜਣੀ ਆਣ ਕੇ। ਫਿਰ ਅੱਜ ਕੀ ਹੈ, ਆਪਾਂ ਇਕੱਠੇ ਦੇ ਜਦ ਬੁਲਾਇਆ ਤਾਂ ਉਸ ਤੇ ਪਹਿਲਾਂ ਗਿਆ ਬਹੁਤ ਦੇਰ ਕਾ।
ਫਿਰ ਕਿੰਨੇ ਸਾਲ ਹੋ ਗਏ ਆ ਦੀਦੀ, ਮੇਰੇ ਪੈਰ ਨੂੰ ਪਤਾ ਨਹੀਂ ਕਿਆ ਹੋ ਗਿਆ, ਨੀਚੇ ਤੇ ਪੈਰ ਆ ਪੈਰ ਦੁਖ ਰਿਹਾ ਨੀਚੇ ਲਾ ਕੇ।
7 ਸਾਲ ਤਾਂ ਊਂ ਹੋ ਗਏ। ਕਿਆ ਹੋ ਗਿਆ? ਕੋਈ ਨਸ ਨੁਸ ਚੜ ਗਈ ਹੋਣੀ।
ਇਹ ਤਾਂ ਜਾਮ ਨਹੀਂ ਦੇ ਸੁਰ।
ਲਾਲੀ ਕਹੀ।
ਤੂੰ ਲੈ ਕੇ ਆਇਆ।
ਮੈਨੂੰ ਗਿਰਤਾ ਨਹੀਂ ਕਹੀਂ ਕਿਤੇ। ਹੂੰ।
ਮੈਨੂੰ ਕੀ ਪਤਾ।
ਦੇਖੀ ਵੀ ਨਹੀਂ ਹੈ, ਦੇਖੋ।
ਗਿਰ ਗਈ।
ਬਸ ਬਸ ਬਸ, ਉਹ ਆ ਗਈ, ਉਹ ਆ ਗਈ, ਆ ਦੇ ਐਕਟਿਵਾ, ਉਹ ਆ ਰਹੀ, ਆ ਰਹੀ।
ਆ ਚੀਜ਼ੀ ਖਿਲਾ ਮੈਂ ਸਾਨੂੰ। ਬਿਸਕੁਟ ਖਾਣੇ? ਬਿਸਕੁਟ ਖਾਣੇ?
ਮੈਨੂੰ ਕਹਿ ਰਿਹਾ ਦੁਕਾਨ ਮੈਂ ਚੱਲ। ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਪੈਸੇ ਨਹੀਂ ਹੈ ਮੇਰੇ ਕੋਲ।
ਚਲ ਆਇਆ, ਮੈਂ ਚਲਾਂ ਲੈ ਕੇ।
ਕਹਿ ਰਹੇ ਫੋਨ ਮਤ ਦੇ ਦੀ।
ਇਹ ਡਿਜੀਟਲ ਹੋ ਗਈ।
ਫਿਰ ਠੀਕ ਹੈ, ਕਹਦੇ ਮੰਮਾ ਗੂਗਲ ਪੇ ਕਰਦੀ ਕਹਦੇ।
ਕੰਨ ਮਾਰ ਦਿੰਦੇ। ਚਲ ਕੋਈ ਨਹੀਂ, ਮੈਂ ਵਹਿਮ ਨਹੀਂ ਕਰਦਾ। ਆਏ ਚਿੱਟੂ, ਦਵਾਈ ਕਰਾਂ ਤੇਰੇ ਵਾ।
ਕਹਿ ਰਿਹਾ ਮੈਂ ਵਹਿਮ ਨਹੀਂ ਕਰਦਾ, ਕੁੱਤੇ ਨੇ ਕੰਨ ਮਾਰਦੇ ਤਾਂ ਕਿਆ ਹੋ ਗਿਆ, ਕੁੱਤੇ ਨੇ ਕੰਨ ਮਾਰਦੇ ਆਹ ਤਾਂ ਕਰ ਰਹੇ ਕਦ ਕਿ ਨਹੀਂ।
ਤੂੰ ਕਰਾਏ ਨਾ ਲੰਘਿਆ ਸਾਲੇ ਵਾ ਦਵਾਈ ਗੇਰ ਨਹੀਂ ਤੂੰ।
ਅੱਜ ਬਿਸਕੁਟ ਖਾਣੇ ਹੈ?
ਖਾਣੇ।
ਖਾਣੇ ਬਿਸਕੁਟ? ਆ ਜਾਓ ਫਿਰ।
ਲਫਾਫਾ ਭਰਿਆ ਵਾ ਇਸਨੇ ਬਿਸਕੁਟਾਂ ਦਾ।
ਉਹ ਨਹੀਂ ਕਹੇ ਕਰਦੇ ਪੁੱਤ।
ਉਧਰ ਨੂੰ ਆ ਜਾ ਘੁੰਮ ਕੇ।
ਨਾ ਨਾ ਬਸ ਦੀਦੀ, ਘੁੰਮ ਕੇ ਨਹੀਂ।
ਅਗਲੇ 5 ਵਜੇ ਉੱਠਣਾ ਤੜਕੇ ਨੂੰ।
ਕੰਧ ਟੱਪ ਜੋ। ਅਰੇ ਬਾਪ ਨੇ ਕੰਧ ਉੱਚੀ ਚਕਾਤੀ ਐ ਨਹੀਂ ਫਿਰ ਇਹਨੂੰ ਬਿਰਲ ਜੀ ਰੱਖ ਲੈਂਦਾ ਆ।
ਤੂੰ ਡੀਜੇ ਦਾ ਰਿਕਾਰਡ। ਚੀਨੂ ਕਬੂਏ ਕਿ ਚੀਨੂ?
ਨਾ ਐ ਨਾ ਬੋਲੋ ਬਈ।
ਹਾਂ, ਕਟਾਈ ਕਰਨੇ ਕੀ। ਨਹੀਂ ਨਹੀਂ, ਉਹ ਮੈਂ ਤੁਹਾਨੂੰ ਥੋੜੀ ਕਹਿ ਰਹੀ ਐ, ਉਹ ਜੈਰੀ ਨੂੰ ਕਹਿ ਰਹੀ ਐ।
ਸਾਫ਼ ਕਰਿਆ, ਸਾਫ਼ ਕਰਿਆ। ਨਾ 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 ਨਾ, ਤੈਨੂੰ ਨਹੀਂ ਕਿਹਾ ਕੁਛ ਵੀ।
ਮੈਂ ਤਾਂ ਜੈਰੀ ਨੂੰ ਕਿਹਾ ਕਟਾਈ ਕਰਨੇ ਕੀ, ਕੰਧ ਟੱਪ ਕੇ ਜਾ। ਹਾਂ ਉਹ ਦੇਖੀ ਕਿੱਡਾ ਦਰਾਜ।
ਲੈ ਹੁਣ।
ਨਾ ਲੈ ਵੀਰ ਜੀ ਨੇ ਬਹੁਤ ਵਧੀਆ ਕਰਤਾ
ਲੈ ਫੜ।
ਕਿਹੜਾ ਚੀਨੂ ਹੈ ਕਿ ਮੀਨੂ?
ਲਾਉਣਾ ਹੀ।
ਅਮਨ ਲੈ।
ਚੀਨੂ, ਚੀਨੂ ਕਿਹੜਾ, ਮੀਨੂ ਕਿਹੜਾ?
ਚੀਨੂ ਕਿਹੜਾ?
ਉਹ ਚੀਨੂ ਹੈ, ਤੂੰ ਮੀਨੂ ਹੈ।
ਚੀਨੂ ਕਿਹੜਾ? ਹੱਥ ਖੜਾ ਕਰੋ।
ਅਮਨ ਲੈ ਜਾ।
ਮੀਨੂ।
ਉਹ ਉਹਨੂੰ ਕਾਤੇ ਮਾਰੀ ਜੰਨਾ।
ਅਮਨ ਲੈ ਜਾ ਇਹਨੂੰ।
ਮੀਨੂ, ਮੀਨੂ।
ਦੇਖੀ ਕਿਸ ਤਰ੍ਹਾਂ ਉਹ ਕਰ ਰਿਹਾ, ਉਹ ਵੀ ਜਾਲੀ। ਹਾਏ ਮੈਂ ਮਰ ਜਾ, ਮੌਸੀ ਸਾਫ਼ ਕਰਿਆ।
ਜਾ।
ਥੋੜੇ ਕੁੱਟੇ ਕਰਾਏ।
ਜਾਲੀਆਂ ਅੰਦਰ ਪਈਆਂ।
ਜਾਲੀਆਂ ਹੀ ਤਾਂ ਸਾਫ਼ ਕਰਨੀ ਦੀਆਂ।
ਕਰ ਲੈ ਹੁਣ ਚਾਹੀਦਾ ਚਲਾ ਕੇ ਤੇ ਦੇਖ ਲੈ।
ਫੇ ਮਿਸਤਰੀ ਘਾਸ ਕਾ ਹੋਏ ਜੇ ਮਿਸਤਰੀ ਨੇ ਚੁੱਲ੍ਹਾ ਹੀ ਨਾ ਪੂਰਾ ਸਾਫ਼ ਕਰਿਆ।
ਇਹਨੂੰ ਚਲਾ ਕੇ ਤਾਂ ਦੇਖੀ ਜਾ ਕੇ ਪਹਿਲਾਂ।
ਚਲਾ ਕੇ ਉਹਨੂੰ ਐਂ ਦੇਖ।
ਜਾਲੀਆਂ ਤਾਂ ਉੱਪਰ ਦਾ ਕੰਮ ਹੈ, ਜਦੋਂ ਮਰਜ਼ੀ।
ਪਹਿਲਾਂ ਮਿਸਤਰੀ ਤੋਂ ਭੱਠੀ ਸਮਰਾ ਲਈ, ਹੁਣ ਮੇਰੀ ਇਸਤਰੀ ਨੂੰ ਫਲ ਫਰੂਟ ਖਿਲਾਈਏ।
ਉਹ ਹਾਂ।
ਆਏ ਹਾਏ ਆ ਦੁੱਖ ਰਿਹਾ।
ਵੀ ਤੇਰੀ ਮਿਸ ਕਾਲ।
ਚੱਲ ਯਾਰ, ਤੇਰੀ ਮੰਮੀ ਗੱਲ ਮੇਰੀ ਬਾਤ ਕਰਾਈ।
ਫੋਨ ਨਹੀਂ ਕਰਦੀ।
ਅੱਛਾ ਅੱਛਾ, ਅੱਜ ਉੱਠਣਾ ਨਾ, ਉੱਥੇ ਜਾਣਾ ਮਦਨ ਪਰ ਹੈ।
ਬਹੁਤ ਚਲਾਕ ਬਣਾ ਆਪਣੇ ਆਪ।
ਜੇ ਮੰਮੀ ਨੇ ਨਾ ਗੱਲ ਕਰੀ ਫੇਰ?
ਫੇਰ ਜਾ ਯਾਰ ਕਿੱਥੇ ਸੂਤਰ ਹਾਂ ਨੇ।
ਅੱਜ ਆਪਣੀ ਮੰਮੀ ਨਾਲ ਗੱਲ ਕਰਾਈ, ਪਹਿਲਾਂ ਉਹਨਾਂ ਕੋਲ ਖੀਜਾ ਹੈ, ਫਿਰ ਕਹਿੰਦਾ ਗੱਲ ਕਰਾ ਦੀ।